ਕੀ ਨਾਂ ਜੀ?
ਕਿਰਨਪਾਲ ਹੈ ਜੀ।
ਆ ਜਿਹੜਾ ਮਕਾਨ ਤੁਹਾਡਾ ਨਾ, ਇਹ ਕਿੰਨੇ ਕਮਰੇ ਹੈਗੇ ਤੇ ਜਿਹੜਾ ਕੀ ਗੱਲ ਹੈ?
ਇੱਕੋ ਹੀ ਕਮਰਾ ਹੈਗਾ ਜੀ, ਬਹੁਤ ਪੁਰਾਣਾ ਜੀ। ਗਰੀਬ ਬੰਦੇ ਅਸੀਂ, ਦਿਹਾੜੀ ਦੱਪਾ ਕਰਦੇ ਜੀ। ਮਕਾਨ ਸਾਡੇ ਡਿੱਗ ਪਿਆ ਜੀ। ਬੈਠਣ ਨੂੰ ਅਸੀਂ ਆਹ ਤੰਬੂ ਤਾਣ ਕੇ ਬੈਠੇ ਆ ਜੀ। ਸਾਡਾ ਬਹੁਤ ਜਲਦੀ ਜਲਦੀ ਹੋਣਾ ਚਾਹੀਦਾ ਜੀ ਹੱਲ, ਮਕਾਨ ਪੈਣਾ ਚਾਹੀਦਾ।
ਅੱਜ ਘਰੇ ਪੰਚਾਇਤ ਤੇ
ਹਾਂਜੀ, ਪੰਚਾਇਤ ਆਈ ਸੀ ਜੀ, ਆਹ ਦੇਖ ਕੇ ਗਏ, ਅਫਸਰ ਆਏ ਸੀ ਜੀ, ਦੇਖ ਕੇ ਗਏ ਘਰ ਦੀ ਹਾਲਤ ਜੀ, ਡਿੱਗਿਆ ਪਿਆ ਗਾ ਜੀ।
ਕਿਉਂ ਨਹੀਂ ਪਹਿਲਾਂ ਮਕਾਨ ਬਣਿਆ ਨਾ? ਸਰਕਾਰਾਂ ਬਹੁਤ ਗ੍ਰਾਂਟ ਦਿੰਦੇ ਨੇ ਤੁਹਾਨੂੰ, ਆਏ ਨਹੀਂ?
ਨਹੀਂ ਜੀ, ਕਿਤੇ ਨਹੀਂ ਆਇਆ ਨਹੀਂ ਜੀ, ਕੁਛ ਨਹੀਂ ਆਇਆ। ਹੁਣ
ਕਾਰਨ ਕੀ ਹੈ, ਕਿਉਂ ਨਹੀਂ ਆਇਆ ਆਉਣ ਦਾ ਕਾਰਨ?
ਪਤਾ ਨਹੀਂ, ਹੁਣ ਲਿਖਾ ਕੇ ਤਾਂ ਲੈ ਜਾਂਦੇ ਸੀ।
ਲਿਖਿਆ ਸੀ ਪਹਿਲਾਂ?
ਹਾਂਜੀ, ਲਿਖਾਇਆ ਜੀ, ਬਹੁਤ ਵਾਰ ਲਿਖਾਇਆ ਜੀ, ਆਇਆ ਨਹੀਂ, ਕੋਈ ਹੱਲ ਨਹੀਂ ਹੋਇਆ ਜੀ।
ਕੀ ਨਾਂ ਜੀ?
ਵੀਰਪਾਲ ਕੌਰ।
ਬਿਲਕੁਲ, ਜਿਹੜਾ ਮਕਾਨ ਹੈ ਨਾ, ਪਹਿਲਾਂ ਆਪਾਂ ਦੇਖਿਆ ਬਹੁਤ ਮਾੜੀ ਹਾਲਤ ਹੈ ਮਕਾਨ ਦੀ ਨਾ। ਕਿੰਨੇ ਪੈਸੇ ਲੈਤਾ ਸੀ ਤੇ ਕਦੋਂ ਇਹ ਲੈਤਾ ਸੀ ਮਕਾਨ?
ਇਹਨੂੰ ਜੀ ਹੋ ਗਏ 2 ਸਾਲ ਲੈਤੇ ਨੂੰ। ਤੇ 4 ਲੱਖ ਦਾ ਲੈਤਾ ਸੀਗਾ ਜੀ ਇਹ ਜੀ। ਤੇ ਬਸ ਐਂ ਇਕੱਠੇ ਕਰ ਕਰ ਪੈਸੇ, ਲਾਉਣ ਦਿਹਾੜੀ ਕਰ ਕਰਕੇ ਪੈਸੇ ਇਕੱਠੇ ਲੈਤਾ ਸੀ ਜੀ। ਹੁਣ ਆਹ ਮੀਂਹ ਕਰਕੇ ਜੀ ਛੱਤਾਂ ਡਿੱਗ ਗਈਆਂ ਜੀ। ਦਿਹਾੜੀ ਬੰਦ ਕਰਦੇ ਆ ਜੀ, ਨਰੇਗਾ 'ਚ ਵੀ ਜਾਂਦੇ ਨੇ, ਹੁਣ ਉਹ ਵੀ ਕੰਮ ਬੰਦ ਹੋ ਗਿਆ ਜੀ। ਇਸ ਕਰਕੇ ਜੀ ਸਾਨੂੰ ਕੁਛ ਨਾ ਕੁਛ ਸਹੂਲਤ ਮਿਲਣੀ ਚਾਹੀਦੀ ਹੈ ਜੀ।
ਨਹੀਂ, ਇੰਨਾ ਮਾੜੀ ਮਕਾਨ ਦੀ ਹਾਲਤ ਕਿਉਂ? ਤੁਹਾਡੇ ਸਰਕਾਰ ਨੇ ਪਾਏ ਨਹੀਂ ਇਹ ਮਕਾਨ?
ਕੁਛ ਨਹੀਂ ਜੀ ਪਾਇਆ ਹੈਗਾ ਗਾ, ਸਾਨੂੰ ਤਾਂ ਪਲੱਸਾਂ ਦੇ ਪੈਸੇ ਵੀ ਨਹੀਂ ਆਏ ਹੈਗੇ ਜੀ। ਸਾਨੂੰ ਐਂ ਦੇਖ ਕੇ ਮੁੜ ਗਏ, ਕਹਿੰਦੇ ਤਾਂ ਟੋਏ ਨੇ। ਆ ਵੀ ਅਸੀਂ ਜੀ ਦਿਹਾੜੀ ਕਰ ਕਰ, ਇਕੱਠੇ ਕਰ ਕਰ ਪਾਇਆ ਸੀ, ਆ ਵੀ ਬੈਠ ਗਿਆ ਜੀ।
ਤਾਂ ਕੀ ਕਹਿਣਾ ਚਾਹੋਗੇ, ਮਕਾਨ ਡਿੱਗੇ, ਅਫਸਰ ਤਾਂ ਘਰੇ ਆਏ ਨੇ ਨਾ?
ਹਾਂਜੀ, ਅਫਸਰ ਘਰੇ ਆਏ ਨੇ ਜੀ, ਦੇਖੀ ਜਾਂਦੇ ਆ ਹਾਲਤ ਸਾਡੀ। ਹੁਣ ਦੇਖਣਾ ਚਾਹੀਦਾ ਹੈਗਾ ਸਰਕਾਰ ਨੂੰ ਵੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਨੁਕਸਾਨ ਹੀ ਆ, ਉਹਦੇ ਦੇ ਘਰੇ ਬੈਠੇ ਆ, ਬਿਮਾਰ ਹੋ ਰਹੇ ਆਂਗੇ। ਵਿੱਚ ਜਿਹੜਾ ਸਮਾਨ ਸੀਗਾ ਉਹ ਵੀ ਕਾਫੀ ਭਿੱਜ ਗਿਆ, ਕੁਛ ਲਾਗੇ ਘਰੇ ਰੱਖਿਆ ਹੋਇਆ ਹੈਗਾ ਜੀ।
ਹਾਂਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਮਤਲਬ ਤੁਹਾਡਾ ਮਕਾਨ ਡਿੱਗਿਆ ਸੀ, ਕਿੰਨੇ ਕਮਰੇ ਸੀ ਤੇ ਕਿਵੇਂ ਡਿੱਗੇ?
ਸਾਡੇ ਕੋਲੇ ਜੀ ਰਹਿਣ ਵਾਸਤੇ ਇੱਕੋ ਹੀ ਕਮਰਾ ਗਾ, ਇਹ ਵੀ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜੀ ਇਹ ਡਿੱਗ ਗਿਆ। ਛੋਟੇ ਛੋਟੇ ਸਾਡੇ ਬੱਚੇ ਹੈ ਜੀ, ਦਿਹਾੜੀਦਾਰ ਬੰਦੇ ਹਾਂ ਅਸੀਂ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਜਲਦ ਤੋਂ ਜਲਦ ਮਦਦ ਕੀਤੀ ਜਾਵੇ, ਵੀ ਸਾਡਾ ਬੈਠਣ ਨੂੰ ਕਮਰਾ ਕੀਤਾ ਜਾਵੇ।
ਤਾਂ ਲੱਗਦਾ ਜਦ ਅਫਸਰ ਆਏ ਸੀ, ਚੈੱਕ ਕੀਤਾ ਗਿਆ ਸਾਰੇ ਮਕਾਨਾਂ ਨੂੰ?
ਹਾਂਜੀ, ਕੇਰਾਂ ਤਾਂ ਜੀ ਚੈੱਕ ਕੀਤਾ ਗਿਆ ਬਾਕੀ।
ਕੀ ਕਹਿਣਾ ਚਾਹੋਗੇ, ਜਿਵੇਂ ਚੈਕਿੰਗ ਕੀਤੀ ਗਈ ਹੈ, ਲੱਗਦਾ ਇਸ ਤਰ੍ਹਾਂ ਤੁਹਾਨੂੰ ਮੁਆਵਜ਼ਾ ਮਿਲੇਗਾ ਤਾਂ ਜੋ ਆਪਣੇ ਥੋੜੇ ਜਿਹੇ ਬੱਚੇ ਨੂੰ?
ਅਸੀਂ ਤੇ ਸਾਰਿਆਂ ਨੂੰ ਇਹੀ ਕਹਿੰਦੇ ਵੀ ਜੋ ਵੀ ਸਾਡੇ ਘਰਾਂ ਦਾ ਵੀ ਸਾਨੂੰ ਜਲਦ ਤੋਂ ਜਲਦ ਮਦਦ ਦਿੱਤੀ ਜਾਵੇ। ਵੀ ਸਾਡੇ ਕੋਲੇ ਰਹਿਣ ਲਈ ਇਹੀ ਮਕਾਨ ਸੀ, ਇਹੀ ਸਾਡਾ ਮਕਾਨ ਡਿੱਗ ਚੁੱਕਿਆ ਜੀ। ਮੇਰੇ ਛੋਟੇ ਛੋਟੇ ਬੱਚੇ ਆ, ਇੱਥੇ ਮੇਰੇ ਬੱਚੇ ਖੇਡ ਰਹੇ ਸੀਗੇ, ਮੈਂ ਉੱਥੇ ਰੋਟੀ ਬਣਾ ਰਹੀ ਹਾਂ ਜਦੋਂ ਇਹ ਮਕਾਨ ਡਿੱਗਿਆ। ਸਾਡੇ ਘਰੇ ਉਸ ਟਾਈਮ ਕੋਈ ਨਹੀਂ ਸੀ, ਸਿਰਫ ਮੇਰੇ ਬੱਚਿਆਂ ਤੋਂ ਤੇ ਮੇਰੇ ਤੋਂ ਇਲਾਵਾ।
ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਜੀ ਇੱਥੇ ਰਹਿ ਰਹੇ ਹਾਂ।
ਤੰਬੂ ਲਾ ਕੇ?
ਹਾਂਜੀ, ਇੱਥੇ ਰਹਿ ਰਹੇ ਹਾਂ।
ਲੱਗਦਾ ਨਹੀਂ ਫਿਰ ਮੌਸਮ ਖਰਾਬ ਹੈ ਨਾ?
ਮੌਸਮ ਦਾ ਤਾਂ ਜੀ ਲਗਾਤਾਰ ਹੀ ਹੋ ਰਹੀ ਬਾਰਿਸ਼ ਤਾਂ।
ਹੁਣ ਕਿੱਥੇ ਬੈਠੇ ਹੋ ਬਈ?
ਅਸੀਂ ਜੀ ਥਾਈ 'ਚ ਬੈਠੇ ਹਾਂ ਜੀ ਇਸ ਟਾਈਮ।
ਜੀ ਧਰਮਸ਼ਾਲਾ 'ਚ ਬੈਠੇ।
ਮਾਨ ਧਰਮਸ਼ਾਲਾ 'ਚ ਬੈਠੇ। ਜੇ ਆਪਾਂ ਗੱਲ ਕਰੀਏ ਪਿੰਡ ਦੇ ਲੋਕਾਂ ਦਾ ਨਾ, ਸਹਿਯੋਗ ਰਿਹਾ ਵਧੀਆ ਆਪਣੇ ਨਾਲ?
ਹਾਂਜੀ।
ਕਰੀ ਮਦਦ ਲੋਕਾਂ ਨੇ ਇੱਥੇ ਆ ਕੇ?
ਨਹੀਂ ਜੀ, ਊਂ ਵੈਸੇ ਸਾਨੂੰ ਥਾਈ ਵਿੱਚ ਬੈਠਣ ਲਈ ਵਧੀਆ ਜਗ੍ਹਾ ਦਿੱਤੀ ਆ, ਪਰ ਹਾਲੇ ਤੱਕ ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਜੀ।
ਅੱਜ ਵੀ ਚੈੱਕ ਕਰਨ ਵਾਸਤੇ ਆਈ ਸੀ ਪੰਚਾਇਤ?
ਹਾਂਜੀ।
ਇੱਕ ਵਾਰੀ, ਹੈਂ?
ਹਾਂਜੀ।
ਸਰਪੰਚ ਜੀ, ਕੀ ਨਾਮ ਹੈ?
ਚਰਨਜੀਤ।
ਜਿਹੜਾ ਮਕਾਨ ਡਿੱਗਿਆ ਨਾ ਆਪਣਾ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ, ਸਮਾਨ ਤਾਂ ਅਸੀਂ ਕੱਢ ਲਿਆ ਸੀ, ਬਾਰਸ ਬਾਹਲੀ ਪੈਂਦੀ ਸੀਗੀ ਵੀ ਆਹ ਛੱਤਾਂ ਡਿੱਗ ਗਈਆਂ ਜੀ ਆ ਬਾਰਸ ਨਾਲ। ਬੱਚੇ ਵੀ ਨਿਆਣੇ ਹੈਗੇ, ਵੀ ਅਸੀਂ ਪੰਚਾਇਤ ਨੂੰ ਤੇ ਆਪਣੇ ਭਾਈਚਾਰੇ ਨੂੰ ਇਹੀ ਕਹਿੰਦੇ ਆ ਵੀ ਸਾਡੀ ਮਦਦ ਹੋਵੇ ਵੀ।
ਕਦੋਂ ਬਣਾਇਆ ਸੀ ਮਕਾਨ ਇਹ?
ਇਹਨੂੰ ਹੋ ਗਏ ਜੀ 20 ਸਾਲ ਬਣਾਏ ਨੂੰ ਤਾਂ।
ਤੇ ਹੁਣ ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਜੀ ਦਿਹਾੜੀ ਕਰਦੇ ਹਾਂ ਜੀ।
ਲੱਗਦਾ ਜਿਵੇਂ ਸਾਨੂੰ ਸੱਤ ਸਰਦੀ ਪੈ ਚੁੱਕੀ ਹੈ, ਤੁਰੰਤ ਸਰਕਾਰ ਮਦਦ ਕਰੇ।
ਹਾਂ ਜੀ, ਕਹਿੰਦੇ ਹੈਗੇ ਵੀ ਅਸੀਂ ਵੀ ਸਾਡੀ ਮਦਦ ਵੱਧ ਤੋਂ ਵੱਧ ਕਰੀ ਜਾਵੇ, ਵੀ ਬੱਚੇ ਮੇਰੇ ਨਿਆਣੇ, ਮੇਰੇ ਘਰਾਂ ਵਾਲਾ ਹੈ ਹੀ ਨਹੀਂ।
ਹੈ ਨਹੀਂ ਘਰ ਵਾਲਾ?
ਨਾ, ਹੈ ਨਹੀਂ।
ਕਿੰਨੇ ਬੱਚੇ ਹੈਗੇ?
ਬੱਚੇ ਮੇਰੇ ਤਿੰਨ ਆ ਜੀ।
ਆਹੀ ਬੱਚੇ ਖੜੇ ਸਾਰੇ?
ਹਾਂ ਜੀ।
ਪ੍ਰਗਟ ਜੀ, ਕੀ ਕਹਿਣਾ ਚਾਹੋਗੇ? ਅੱਜ ਪਿੰਡ ਦੂਲੋਵਾਲ ਆਪਾਂ ਖੜੇ ਆ ਨਾ, ਠੀਕ ਹੈ, ਪਟਵਾਰੀ ਸਾਹਿਬ ਆਏ ਸੀ, ਚੈਕਿੰਗ ਕੀਤੀ ਗਈ ਹੈ, ਘਰੇ ਕਾਫੀ ਜਿਹੜੇ ਮਕਾਨ ਡਿੱਗੇ ਨੇ, ਤਾਂ ਕਿਹੋ ਜਿਹੀ ਹਾਲਤ ਹੈਗੀ ਸਾਰੇ ਘਰਾਂ ਦੀ?
ਜੋ ਸਾਡੇ ਪਿੰਡ ਦੇ ਹਾਲਾਤ ਹੈ ਜੀ, ਬਾਰਿਸ਼ ਦੇ ਨਾਲ 18 ਤੋਂ 20 ਘਰ ਮਤਲਬ ਡਿੱਗੇ ਨੇ। ਪਟਵਾਰੀ ਸਾਹਿਬ ਨੇ ਆ ਕੇ ਆਪ ਸਾਰਿਆਂ ਦਾ ਮੌਕਾ ਦੇਖਿਆ, ਨਾਲ ਨਗਰ ਦੀ ਪੰਚਾਇਤ, ਹੋਰ ਪਤਵੰਤੇ ਸੱਜਣ, ਸਾਰੇ ਘਰਾਂ ਦੀਆਂ ਫੋਟੋਆਂ ਵੀ ਕੀਤੀਆਂ ਗਈਆਂ ਨੇ। ਜਿਹੜੇ ਘਰ ਜੀ ਮਤਲਬ ਕਮਰੇ ਡਿੱਗੇ ਆ ਜਾਂ ਕਿਸੇ ਦਾ ਕੋਈ ਵੀ ਮਕਾਨ ਕਿਹੋ ਜਿਹਾ ਵੀ ਸੀਗਾ, ਕਿਸੇ ਦਾ ਇੱਕ ਕਮਰਾ, ਕਿਸੇ ਦਾ ਦੋ ਹੈ ਜੀ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਮੁਆਵਜ਼ਾ ਦਵਾ ਕੇ ਇਹਨਾਂ ਦਾ ਦੁਬਾਰੇ ਉਸਾਰੀ ਕਰਾ ਕੇ ਮੁੜ ਵਸੇਵਾ ਕੀਤਾ ਜਾਵੇ ਜੀ। ਤੇ ਨਾਲ ਅਸੀਂ ਪ੍ਰੈਸ ਦਾ ਅਤੇ ਸਾਰੇ ਗ੍ਰਾਮ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ ਜੀ।
ਉਹ ਦੇਖਿਆ ਨਾ, ਬਹੁਤ ਮਾੜੀ ਹਾਲਤ ਸੀ ਪਰਿਵਾਰਾਂ ਦੀ, ਇਹਨਾਂ ਨੇ ਕੋਈ ਤੰਬੂ ਲਈ ਬੈਠਾ, ਕੋਈ ਕਿਵੇਂ ਬੈਠਾ, ਕਾਫੀ ਇਹਦਾ ਸਮਾਨ ਨੁਕਸਾਨ ਹੋ ਗਿਆ। ਲੱਗਦਾ ਵੀ ਸਰਕਾਰ ਨੂੰ ਨਾ ਜਿਵੇਂ ਅੱਜ ਭੇਜਿਆ, ਚੰਗੀ ਗੱਲ ਹੈ ਸਰਕਾਰ ਦੀ, ਲੱਗਦਾ ਇਸ ਤਰ੍ਹਾਂ ਜਿਵੇਂ ਅੱਜ ਕੰਮ ਕੀਤਾ, ਇਸ ਤਰ੍ਹਾਂ ਵੀ ਮੁਆਵਜ਼ਾ ਜਿਹੜਾ ਜਾਰੀ ਕਰਨਾ ਚਾਹੀਦਾ।
ਹਾਂ ਜੀ, ਜੋ ਹੁਣ ਵਿਚਾਰੇ ਜਮਾ ਜਿਹੜੇ ਤਰਪਾਲਾਂ ਹੀ ਤਾਣੀ ਬੈਠੇ ਹੋਏ ਕੋਈ ਜਾਂ ਕਾਗਜ਼ੀ, ਉਹ ਵੀ ਮਤਲਬ ਪਾਟੇ ਪਏ ਨੇ, ਮਿਲ ਨਹੀਂ ਰਿਹਾ ਕਾਗਜ਼ ਬਾਜ਼ਾਰਾਂ 'ਚ ਜੀ। ਤੇ ਵੀ ਜੇ ਹੁਣ ਛੇਤੀ ਤੋਂ ਛੇਤੀ ਇਹਨਾਂ ਦਾ ਉਹ ਕੀਤਾ, ਉੱਪਰੋਂ ਬਾਰਿਸ਼ ਦਾ ਵੀ ਅਲਰਟ ਦੱਸ ਰਹੇ ਆ ਵੀ ਦੁਬਾਰਾ ਪੈਣ ਦੇ ਵੀ ਚਾਂਸ ਹੈ। ਜੇ ਛੇਤੀ ਤੋਂ ਛੇਤੀ ਇਹਨਾਂ ਦਾ ਉਹ ਕੀਤਾ ਜਾਵੇ ਜੀ, ਤਾਂ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ, ਨਗਰ ਵੱਲੋਂ ਬੇਨਤੀ ਹੈ ਸਾਰੇ ਵੱਲੋਂ ਜੀ, ਪੰਚਾਇਤ ਵੱਲੋਂ ਤੇ ਸਾਰੇ ਨਗਰ ਵੱਲੋਂ ਧੰਨਵਾਦ ਵੀ ਕੀਤਾ ਜਾਂਦਾ ਹੈ, ਪ੍ਰੈਸ ਦਾ ਵੀ ਤੇ ਪਟਵਾਰੀ ਸਾਹਿਬ ਜੋ ਸਰਕਾਰ ਦਾ ਪ੍ਰਸ਼ਾਸਨ ਹੈ।
ਪਿੰਡ ਚੈਕਿੰਗ ਕਰਨ ਵਾਸਤੇ ਦੂਲੋਵਾਲ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ, ਤੇ ਬਾਕੀ ਧੰਨਵਾਦ ਬਾਈ ਜੀ ਸਾਡੇ ਸਾਰੇ ਨਗਰ ਪੰਚਾਇਤ ਦਾ, ਪਿੰਡ ਵਾਸੀ ਜਿਹੜੇ ਨਾਲ ਤੁਰ ਕੇ ਸਹਿਯੋਗ ਦੇ ਰਹੇ ਆ ਸਰਪੰਚ ਦਾ, ਤੇ ਬਾਕੀ ਧੰਨਵਾਦ ਕਰਦੇ ਆ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਪਟਵਾਰੀ ਮੌਕੇ ਤੇ ਮੌਕਾ ਦੇਖਣ ਲਈ ਭੇਜਿਆ। ਤੇ ਬਾਕੀ ਜਿਹੜੇ ਗਰੀਬ ਪਰਿਵਾਰ ਆ ਬਾਈ ਜੀ, ਉਹਨਾਂ ਨੂੰ ਦੇਖਿਆ ਵੀ ਨਹੀਂ ਜਾਂਦਾ, ਬਹੁਤ ਬੁਰੀ ਹਾਲਤ ਆ। ਇੱਕ ਇੱਕ ਕਮਰਾ ਸੀ ਉਹਨਾਂ ਦੇ, ਉਹੀ ਕਮਰਾ ਉਹਨਾਂ ਦਾ ਡਿੱਗ ਕੇ ਢਹਿ ਢੇਰੀ ਹੋ ਗਿਆ।
ਬਹੁਤ ਦੁੱਖ ਲੱਗਿਆ। ਬਾਕੀ ਭਾਈ ਇਹ ਕੁਦਰਤ ਦੀ ਕਰੋਪੀ ਆ, ਹੁਣ ਕਰ ਵੀ ਕੀ ਸਕਦੇ ਸੀ ਲੋਕ। ਜਿਹੜੇ ਚੰਗੇ ਚੰਗੇ ਘਰ ਨੇ ਨਾ, ਸੌਖੇ ਜਮਾਂ ਆਰਸੀ ਸੱਤਾਂ ਨੇ, ਉਹ ਵੀ ਚੋਣ ਲੱਗ ਗਈਆਂ ਐਤਕੀਂ, ਇੰਨੀ ਬਾਰਿਸ਼ ਜ਼ਿਆਦੇ ਹੋਈ ਹੈ। ਤੇ ਬਾਕੀ ਤਕਰੀਬਨ ਤੇੜਾਂ ਖਾ ਕੇ ਡਿੱਗਣ ਵਾਲੇ ਤਾਂ ਘਰ ਬਹੁਤ ਹਜੇ ਪਏ ਆ, ਵੀ ਐਂ ਲੱਗਦਾ ਵੀ ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ। ਬਾਕੀ ਤੁਸੀਂ ਤੁਹਾਨੂੰ ਦਿਖਾ ਕੇ ਲਿਆਏ ਆ, 10-15 ਘਰ ਤਾਂ ਸਾਡੇ ਇਹੋ ਜਿਹੇ ਨੇ ਜਿਹੜਾ ਜਮੀ ਢਹਿ ਢੇਰੀ ਹੋ ਗਏ, ਬੈਠਣ ਨੂੰ ਜਗ੍ਹਾ ਨਹੀਂ, ਤਰਪਾਲਾਂ ਪਾ ਕੇ ਕੇਰਾਂ ਡੰਗ ਲਾਇਆ ਅਗਲੇ ਨੇ। ਕਿਸੇ ਨੇ ਤਾਂ ਡੰਡੇ ਟੰਗੇ ਪਏ ਆ, ਕਿਸੇ ਨੇ ਬਾਂਸ ਦੇ ਡੰਡੇ ਲਾ ਕੇ ਉੱਤੇ ਕਾਗਜ਼ ਪਾਤਾ ਕੇਰਾਂ ਬੈਠਣ ਲਈ, ਵੀ ਚਲੋ ਅਗਲਾ ਟਾਈਮ ਪਾਸ ਤਾਂ ਕਰਦੀ ਹੈ ਕਿਵੇਂ ਨਾ ਕਿਵੇਂ। ਤੇ ਕੋਈ ਰਸੋਈ ਦੇ ਵਿੱਚ ਬੈਠਾ ਹੈ, ਕੋਈ ਕਿਤੇ ਬੈਠਾ ਗਾ, ਕੋਈ ਜਮੀ ਹੁਣ ਤੁਹਾਨੂੰ ਦੱਸ ਨਹੀਂ ਸਕਦੇ, ਬਹੁਤ ਬੁਰੀ ਹਾਲਤ ਆ ਬਈ ਇਹਨਾਂ ਦੀ।
ਭਾਈ ਇਹ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਲੀ ਨੁਕਸਾਨ ਤੋਂ ਬਚਤਾ ਬਾਈ ਜੀ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ। ਕੁਦਰਤੀ ਬਸ ਬਾਹਰ ਖੇਡੀ ਜਾਂਦੇ ਸੀ ਜਵਾਕ, ਕੋਈ ਕਿਵੇਂ ਬਾਹਰ ਬੈਠੇ ਸੀ ਦਰਖਤ ਥੱਲੇ। 12 ਕੁ ਵਜੇ ਦਾ ਟਾਈਮ ਆ ਕੱਲ੍ਹ ਦਿਨੇ, ਕੁਛ ਪਹਿਲਾਂ ਦਾ ਹੋਇਆ, ਵਿੱਚ ਪਹਿਲਾਂ ਮੀਂਹ ਪਈ ਜਾਂਦੇ ਆ, ਉਦੋਂ ਵੀ ਦਿਨੇ, ਰਾਤ ਮੀਂਹ ਚੱਲਦਾ ਸੀ, ਰਾਤ ਨੂੰ ਹਜੇ ਘੱਟ ਪਿਆ, ਦਿਨੇ ਵੱਧ। ਕੁਦਰਤੀ ਕਾਰਨ ਹੈ ਵੀ ਇਹ ਜਿਹੜਾ ਨੁਕਸਾਨ ਹੋਣ ਤੋਂ ਬਚ ਗਿਆ, ਸ਼ੁਕਰ ਕਰਦੇ ਆ ਪ੍ਰਮਾਤਮਾ ਦਾ, ਕਿਸੇ ਦੇ ਵੀ ਕੋਈ ਨੁਕਸਾਨ ਨਹੀਂ ਹੋਇਆ। ਤੇ ਕੁਦਰਤੀ ਅਗਲਾ ਬਾਹਰ ਫਿਰਦਾ ਹੁੰਦਾ ਸੀਗਾ।
ਤਾਂ ਕੀ ਕਹਿਣਾ ਚਾਹੋਗੇ, ਜਿਵੇਂ ਸਰਕਾਰ ਨੇ ਨਾ ਉਪਰਾਲਾ ਕੀਤਾ ਵੀ ਪਿੰਡ 'ਚ ਪਟਵਾਰੀ ਸਾਹਿਬ ਆਏ ਨੇ, ਚੈਕਿੰਗ ਕੀਤੀ ਗਈ ਹੈ, ਲੱਗਦਾ ਹੈ?
ਬਾਕੀ ਬਾਈ ਜੀ ਮੁਆਵਜ਼ੇ ਦੀ ਆਸ ਆ ਪੂਰੀ, ਜਿਹੜੇ ਹਿਸਾਬ ਨਾਲ ਪਟਵਾਰੀ ਸਰਵੇ ਕਰਕੇ ਗਿਆ, ਲਿਖ ਕੇ ਲੈ ਕੇ ਗਿਆ ਸਾਰਾ ਕੁਝ ਪੂਰੀ। ਬਾਕੀ ਸਾਡੀ ਪੰਚਾਇਤ ਦੀ, ਗ੍ਰਾਮ ਪੰਚਾਇਤ ਦੀ, ਸਾਰਿਆਂ ਦੀ ਮੰਗ ਆ ਪਿੰਡ ਵਾਸੀਆਂ ਦੀ ਵੀ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਦਾ ਮੁਆਵਜ਼ਾ ਜਲਦੀ ਤੋਂ ਜਲਦੀ ਪਾਇਆ ਜਾਵੇ।